ਗਲੀਆਂ ਨਾਲੀਆਂ ਪੱਕੀਆਂ ਹੋ ਜਾਣ, ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਵੀ ਅਸੀਂ ਕਿੰਨਾ ਡਿਵੈਲਪ ਹੋਏ ਹਾਂ। ਵੀ ਵੈਸ ਵੈਸੇ ਹੀ ਪਹਿਲਾਂ ਸਾਨੂੰ ਡੁੱਬ ਕੇ ਮਰਨ ਵਾਲੀ ਗੱਲ ਆ ਵੀ ਅੱਸੀ ਕਰੋੜ ਗਰੀਬ ਲੋਕ ਨੇ ਜਿਨ੍ਹਾਂ ਨੂੰ ਰੋਟੀ ਸਰਕਾਰ ਦਿੰਦੀ ਆ, ਉਹ ਆਪਣੀ ਰੋਟੀ ਨਹੀਂ ਖਾ ਸਕਦੇ।
ਤਾਂ ਪਹਿਲਾਂ ਆਪਾਂ ਬੇਅਦਬੀ ਵਾਲੇ ਮਾਮਲੇ ਦੀ ਗੱਲ ਕੀਤੀ ਹੈ ਵੀ ਉਹ ਇੱਕ ਰਾਜਨੀਤਿਕ ਮੁੱਦਾ ਬਣ ਗਿਆ ਇਹਨਾਂ ਦੇ। ਇਸੇ ਤਰ੍ਹਾਂ ਹੀ ਬੰਦੀ ਸਿੰਘਾਂ ਦੀ ਗੱਲ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਵੀ ਸੁਹਿਰਦ ਨਹੀਂ ਹੈਗਾ, ਸਿਰਫ ਉਹ ਇੱਕ ਰਾਜਨੀਤਿਕ ਮੁੱਦਾ ਹੈ। ਉਹਨੂੰ ਇਹ ਮਤਲਬ ਕਿਸੇ ਤਰੀਕੇ ਨਾਲ ਜਦੋਂ ਵੀ ਚੋਣਾਂ ਆਉਂਦੀਆਂ ਨੇਗੀਆਂ, ਅਕਾਲੀ ਦਲ ਹੈ ਕਦੇ ਮਤਲਬ ਉਹ ਬੰਦੀ ਸਿੰਘਾਂ ਦੇ ਨਾਂ ਤੇ ਆਉਂਦਾ ਗਾ ਤਾਂ ਉਦੋਂ ਰਾਜੋਆਣੇ ਦੀ ਭੈਣ ਨੂੰ ਖੜਾ ਕਰ ਦਿੰਦਾ ਗਾ ਸੰਗਰੂਰ ਤੋਂ ਹੀ ਬੰਦੀ ਵੀ ਬੰਦੀ ਸਿੰਘ ਰਿਹਾ ਹੋਣਗੇ। ਤੇ ਅੱਜ ਜਦੋਂ ਇੱਕ ਬੰਦੀ ਸਿੰਘ ਚੋਣ ਲੜਨ ਲੱਗਿਆ ਖਡੂਰ ਸਾਹਿਬ ਤੋਂ, ਤਾਂ ਉੱਥੇ ਜਾ ਕੇ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਮੇਰੀ ਬਹੁਤ ਵੱਡੀ ਕੁਰਬਾਨੀ ਹੈਗੀ ਇਹਦੇ ਨਾਲ। ਦੋ ਤਰ੍ਹਾਂ ਦਾ ਅਲਾਇੰਸ ਹੈ ਇੰਡੀਆ ਦੇ ਵਿੱਚ, ਇੱਕ ਇੰਡੀਆ ਅਲਾਇੰਸ ਹੈ, ਇੱਕ ਐਨਡੀਏ ਆ। ਸਾਡੇ ਤਾਂ ਪੰਜਾਬ ਵਾਲੇ ਤਾਂ ਕਿਸੇ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ। ਅਸੀਂ ਤਾਂ ਨਾ ਤਿੰਨਾਂ 'ਚ ਨਾ ਤੇਰਾਂ 'ਚ ਰਹੇ, ਅਸੀਂ ਕਿਹੜੇ ਅਲਾਇੰਸ 'ਚ ਹੈ ਕੋਈ ਸਪਸ਼ਟ ਕਰ ਸਕਦੇ ਆ? ਨਾ ਬਹੁਜਨ ਸਾਹਿਬ ਨੇ ਸਪਸ਼ਟ ਕੀਤਾ, ਨਾ ਮਾਨ ਸਾਹਿਬ ਸਪਸ਼ਟ ਕਰਦੇ ਆ ਵੀ ਮੈਂ ਕਿਹਦੇ ਨਾਲ ਖੜੂੰਗਾ। ਐਨਡੀਏ ਆ ਮਨਪ੍ਰੀਤ ਜੀ, ਐਨਡੀਏ ਦਾ ਇੱਕ ਏਜੰਡਾ, ਉਹ ਕਹਿੰਦੇ ਆ ਵੀ ਅਸੀਂ ਇੱਕ ਰਾਸ਼ਟਰ, ਇੱਕ ਦੇਸ਼, ਇੱਕ ਬੋਲੀ, ਇੱਕ ਭਾਸ਼ਾ ਅਸੀਂ ਕਰਨੀ ਹੈਗੀ, ਹਿੰਦੂ ਰਾਸ਼ਟਰ ਬਣਾਉਣਾ। ਸਿੱਧੀ ਗੱਲ, ਉਹ ਆਪਦੀ ਉਸ ਗੱਲ ਤੇ ਉਹ ਖੜੇ ਨੇਗੇ, ਉਸ ਗੱਲ ਨਾਲ ਉਹਨਾਂ ਦਾ ਸਪਸ਼ਟ ਹੈ।
ਤੁਸੀਂ ਕੀ ਸਿੱਟਾ ਕੱਢਦੇ ਹੋ ਜਿਹੜੀ ਅੱਜ ਵਾਲੀ ਇੱਥੇ ਚਰਚਾ ਹੋਈ ਹੈ? ਖਾਸ ਤੌਰ ਤੇ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਹੀਂ ਰਿਹਾ, ਬਾਕੀ ਪੰਥਕ ਗੱਲ ਕਰਨ ਵਾਲੇ ਵੀ ਰਹੇ ਨੇ। ਜਿਹੜੀ ਬਹੁਜਨ ਰਾਜਨੀਤੀ ਦੀ ਵੀ ਇੱਥੇ ਸੀਗੀ ਸ਼ਮੂਲੀਅਤ, ਕਾਂਗਰਸ ਵੀ ਸੀਗੀ, ਭਾਜਪਾ ਵੀ ਸੀਗੀ। ਕੀ ਸਿੱਟਾ ਤੁਸੀਂ ਕੱਢਦੇ ਹੋ?
ਦੇਖੋ, ਜਿਹੜਾ ਵਿਕਾਸ ਦੀ ਗੱਲ ਹੈ, ਕੋਈ ਸੜਕਾਂ ਬਣ ਜਾਣ, ਗਲੀਆਂ ਨਾਲੀਆਂ ਪੱਕੀਆਂ ਹੋ ਜਾਣ, ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਵੀ ਅਸੀਂ ਕਿੰਨਾ ਡਿਵੈਲਪ ਹੋਏ ਹਾਂ। ਹੁਣ ਬੀਜੇਪੀ ਵਾਲਾ ਬੋਲ ਗਿਆ ਸੀ ਵੀ ਅੱਸੀ ਕਰੋੜ ਨੂੰ ਅਸੀਂ ਅਨਾਜ ਦਿੰਦੇ ਹਾਂ। ਵੀ ਵੈਸ ਵੈਸੇ ਹੀ ਪਹਿਲਾਂ ਸਾਨੂੰ ਡੁੱਬ ਕੇ ਮਰਨ ਵਾਲੀ ਗੱਲ ਆ ਵੀ ਅੱਸੀ ਕਰੋੜ ਗਰੀਬ ਲੋਕ ਨੇ ਜਿਨ੍ਹਾਂ ਨੂੰ ਰੋਟੀ ਸਰਕਾਰ ਦਿੰਦੀ ਆ, ਉਹ ਆਪਣੀ ਰੋਟੀ ਨਹੀਂ ਖਾ ਸਕਦੇ। ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਮਿਲਦੀਆਂ ਸੀਆਂ, ਉਹ ਖਤਮ ਕਰਤੀਆਂ ਸਰਕਾਰ ਨੇ। ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ। ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ, ਰਾਜਸਥਾਨ ਵਾਲੇ ਨੌਕਰੀਆਂ ਲੈ ਗਏ, ਹਰਿਆਣੇ ਵਾਲੇ ਨੌਕਰੀਆਂ ਲੈ ਗਏ, ਪੰਜਾਬੀ ਕਿੱਥੇ ਜਾਣਗੇ ਫਿਰ? ਲੋਕਾਂ ਨੂੰ ਮਤਲਬ ਇੰਨਾ ਮਜ਼ਬੂਤ ਕੀਤਾ ਜਾਵੇ। ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀਗਾ ਵੀ ਉਹ ਕਿਸੇ ਦੇ ਅੱਗੇ ਹੱਥ ਨਾ ਅੱਡੇ, ਵੀ ਖੁਦ ਉਹ ਆਪਣਾ ਰਾਸ਼ਨ ਲੈ ਸਕੇ, ਤੇ ਅੱਜ ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ। ਮਤਲਬ ਡਿਵੈਲਪਮੈਂਟ ਇਕੱਲੀ ਇਹ ਨਹੀਂ ਹੈਗੀ ਵੀ ਸੜਕਾਂ ਬਣ ਜਾਣ, ਡਿਵੈਲਪਮੈਂਟ ਆ ਵੀ ਲੋਕਾਂ ਨੂੰ ਕਿੰਨਾ ਮਜ਼ਬੂਤ ਕਰਦੇ ਆ, ਉਹ ਨਹੀਂ ਹੋ ਰਿਹਾ, ਉਹ ਕੀਤਾ ਜਾਣਾ ਚਾਹੀਦਾ।
ਹੂੰ ਉਹ ਮਨਫੀ ਹੈ।
ਬਿਲਕੁਲ, ਉਹ ਹੈ ਹੀ ਨਹੀਂ, ਕਿਸੇ ਮੁੱਦੇ ਹੀ ਨਹੀਂ ਬਣਦਾ।
ਹੋਰ ਕੀ ਲੱਗਦਾ ਕਿ ਹੋਣਾ ਚਾਹੀਦਾ ਹੈ ਜਿਹੜਾ ਚਰਚਾ ਦੇ ਵਿੱਚ ਜਾਂ ਡਿਸਕਸ਼ਨ ਦੇ ਵਿੱਚ ਖਾਸ ਤੌਰ ਤੇ ਬਹੁਤ ਜ਼ਿਆਦਾ ਚੀਜ਼ਾਂ ਉਹ ਤਾਂ ਲੋਕਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ ਜਿਨ੍ਹਾਂ ਦੀ ਸ਼ਾਇਦ ਲੋੜ ਨਹੀਂ, ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਜਾਂਦੀਆਂ ਵੀ ਨਹੀਂ।
ਦੇਖੋ, ਆਪਣਾ ਇੱਥੇ ਡਿਬੇਟ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਨਹੀਂ ਉੱਠਿਆ।
ਹੂੰ
ਗੁਜਰਾਤ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਬਲਾਤਕਾਰ ਕੀਤਾ ਇੱਕ ਕੁੜੀ ਨਾਲ ਤੇ ਉਹਦੀ ਛੋਟੀ ਜਿਹੀ ਬੱਚੀ ਦੀ ਕੰਧ ਨਾਲ ਪਟਕ ਪਟਕ ਕੇ ਮਾਰਤੀ, ਦਸ ਗਿਆਰਾਂ ਬੰਦੇ, ਉਹਨਾਂ ਨੂੰ ਸਰਕਾਰ ਇਹ ਕਹਿ ਕੇ ਛੱਡ ਦਿੰਦੀ ਆ ਵੀ ਉੱਚੀ ਜਾਤ ਦੇ ਨੇ ਇਹ, ਵੀ ਸ਼ਰੀਫ ਬੰਦੇ ਨੇ।
ਹੂੰ
ਤੇ ਜਿਨ੍ਹਾਂ ਨੇ ਮਤਲਬ ਆਪਣੀਆਂ ਸਜ਼ਾਵਾਂ ਭੁਗਤ ਲਈਆਂ, ਉਹਨਾਂ ਵਾਸਤੇ ਛੱਡਣ ਵਾਸਤੇ ਸਮਾਂ ਨਹੀਂ ਹੈ। ਲੋਕ ਪਾਗਲ ਹੋ ਗਏ, ਭੁੱਲਰ ਵਰਗੇ ਦਿਮਾਗ ਹਿੱਲੇ ਪਏ ਨੇ, ਉਹਨਾਂ ਉਹਨੂੰ ਕੋਈ ਛੱਡ ਨਹੀਂ ਰਿਹਾ। ਬਹੁਤ ਪੁਰਾਣੀ ਸਮੇਂ ਦੀ ਗੱਲ ਆ ਵੀ ਉਹ ਸਭ ਸਜ਼ਾਵਾਂ ਭੁਗਤ ਲਈਆਂ ਉਹਨਾਂ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਜੇ ਬਲਾਤਕਾਰੀ ਛੱਡੇ ਜਾ ਸਕਦੇ ਨੇ ਤਾਂ ਜਿਨ੍ਹਾਂ ਤੇ ਦੋਸ਼ ਸੀ ਨਾ ਸਜ਼ਾ ਭੁਗਤ ਲਈਆਂ, ਉਹ ਕਿਉਂ ਨਹੀਂ ਛੱਡਿਆ ਜਾ, ਉਹਨਾਂ ਨੂੰ ਛੱਡਣਾ ਛੱਡਿਆ ਜਾਣਾ ਚਾਹੀਦਾ।
ਸੰਧੂ ਸਾਹਿਬ, ਬੰਦੀ ਸਿੰਘਾਂ ਦਾ ਮਸਲਾ, ਜਾਤੀ ਵਿਤਕਰੇ ਦੀ ਵੀ ਗੱਲ ਚੱਲ ਰਹੀ ਹੈ ਦੇਸ਼ ਦੇ ਸਿਆਸਤ ਦੇ ਵਿੱਚ ਜੋ ਕੁਝ ਹੁੰਦਾ। ਪੰਜਾਬ ਚਾਹੇ ਦੇਸ਼ ਦੀ ਸਿਆਸਤ ਨਹੀਂ ਬਦਲ ਸਕਦਾ, ਤੇਰਾਂ ਹੀ ਲੋਕ ਸਭਾ ਸੀਟਾਂ ਨੇ, ਪਰ ਸੋਚਦਾ ਬਹੁਤ ਹੈ, ਪ੍ਰੋਗਰੈਸਿਵ ਹੈ। ਪੰਜਾਬ ਦੇ ਬਾਰੇ ਕਿਹਾ ਜਾਂਦਾ ਕਿ ਹੋਰਾਂ ਸੂਬਿਆਂ ਦੇ ਨਾਲੋਂ ਆਰਥਿਕ ਤੌਰ ਤੇ ਵੀ ਚੰਗਾ ਉਹਨਾਂ ਨਾਲੋਂ ਸਥਿਤੀ। ਕੀ ਦੇਖਦੇ ਹੋ, ਅਕਾਲੀ ਦਲ ਦੇ ਵੱਲੋਂ ਵੀ ਉਸ ਤਰ੍ਹਾਂ ਦਾ ਬੰਦੀ ਸਿੰਘਾਂ ਦਾ ਪ੍ਰਚਾਰ ਜਾ ਰਿਹਾ ਹੈ, ਨਹੀਂ ਆ ਰਿਹਾ, ਜਾਂ ਅੱਜ ਦੀ ਇਸ ਬਹਿਸ ਦਾ ਸਿੱਟਾ ਕੱਢਣ ਦੇ ਨਾਲ ਨਾਲ ਪੰਜਾਬ ਦੀ ਸਿਆਸਤ ਦਾ ਸਿੱਟਾ ਕੀ ਕੱਢ ਰਹੇ ਹਾਂ ਅਸੀਂ ਇੱਥੋਂ?
ਨਹੀਂ, ਦ- ਦਰਅਸਲ ਅ, ਗੱਲ ਇਹ ਹੈ ਵੀ ਜਿਸ ਤਰ੍ਹਾਂ ਪਹਿਲਾਂ ਆਪਾਂ ਅ, ਬੇਅਦਬੀ ਵਾਲੇ ਮਾਮਲੇ ਦੀ ਗੱਲ ਕੀਤੀ ਹੈ ਵੀ ਉਹ ਇੱਕ ਰਾਜਨੀਤਿਕ ਮੁੱਦਾ ਬਣ ਗਿਆ ਚ- ਇਹਨਾਂ ਦੇ, ਇਸੇ ਤਰ੍ਹਾਂ ਹੀ ਬੰਦੀ ਸਿੰਘਾਂ ਦੀ ਗੱਲ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਵੀ ਸੁਹਿਰਦ ਨਹੀਂ ਹੈਗਾ, ਸਿਰਫ ਉਹ ਇੱਕ ਰਾਜਨੀਤਿਕ ਮੁੱਦਾ ਹੈ। ਉਹਨੂੰ ਇਹ ਮਤਲਬ ਅ, ਕਿਸੇ ਤਰੀਕੇ ਨਾਲ ਜਦੋਂ ਵੀ ਚੋਣਾਂ ਆਉਂਦੀਆਂ ਨੇਗੀਆਂ, ਅਕਾਲੀ ਦਲ ਹੈ ਕਦੇ ਮਤਲਬ ਉਹ ਬੰਦੀ ਸਿੰਘਾਂ ਦੇ ਨਾਂ ਤੇ ਆਉਂਦਾ ਗਾ ਤਾਂ ਉਦੋਂ ਰਾਜੋਆਣੇ ਦੀ ਭੈਣ ਨੂੰ ਖੜਾ ਕਰ ਦਿੰਦਾ ਗਾ ਸੰਗਰੂਰ ਤੋਂ ਹੀ ਬੰਦੀ ਵੀ ਬੰਦੀ ਸਿੰਘ ਰਿਹਾ ਹੋਣਗੇ। ਤੇ ਅੱਜ ਜਦੋਂ ਇੱਕ ਬੰਦੀ ਸਿੰਘ ਚੋਣ ਲੜਨ ਲੱਗਿਆ ਖਡੂਰ ਸਾਹਿਬ ਤੋਂ, ਤਾਂ ਉੱਥੇ ਜਾ ਕੇ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਮੇਰੀ ਬਹੁਤ ਵੱਡੀ ਕੁਰਬਾਨੀ ਹੈਗੀ ਇਹਦੇ ਨਾਲੋਂ, ਮੇਰੇ ਤੇ ਐਨ ਐਸ ਏ ਲੱਗੀ ਵੀ ਆ। ਪਰ ਬੜਾ ਦੋਗਲਾ ਕਿਰਦਾਰ ਆ ਤਕਰੀਬਨ ਅ, ਸਾਰਿਆਂ ਦੇ ਇਹਦੇ ਇਸ ਮਾਮਲੇ 'ਚ। ਇਹ ਸਿਰਫ ਤੇ ਸਿਰਫ ਬੰਦੀ ਸਿੰਘਾਂ ਦੇ ਨਾਂ ਦੇ ਉੱਪਰ ਸਿਆਸਤ ਕਰ ਰਹੇ ਨੇਗੇ, ਬੰਦੀ ਸਿੰਘਾਂ ਦੇ ਨਾਂ ਨੂੰ ਵਰਤ ਰਹੇ ਨੇ, ਜਿਸ ਤਰ੍ਹਾਂ ਬੇਅਦਬੀ ਨੂੰ ਮੁੱਦਾ ਬਣਾ ਰੱਖਿਆ। ਤੇ ਦੂਸਰੀ ਗੱਲ ਇੱਥੇ ਇਹ ਹੈ, ਜਿਹੜੀ ਤੁਸੀਂ ਗੱਲ ਪੰਜਾਬ ਦੀ ਕੀਤੀ ਹੈ, ਪੰਜਾਬ ਦੇ ਵਿੱਚੋਂ ਬਹੁਜਨ ਵਾਲੇ ਭਰਾ ਵੀ ਖੜੇ ਨੇਗੇ ਇੱਥੇ, ਤੇ ਅਕਾਲੀ ਦਲ ਦੇ ਵੀ ਚਲੋ ਨਹੀਂ ਆ ਨੁਮਾਇੰਦੇ ਨਹੀਂ ਆਪਣੇ ਕੋਲੇ ਪਹੁੰਚੇ ਹੈਗੇ, ਜਾਂ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੀ ਵੀ ਕਰਦੇ ਹਾਂ, ਮਾਨ ਸਾਹਿਬ ਦੀ ਵੀ ਗੱਲ ਕਰਦਾ ਮੈਂ ਵਿੱਚ। ਹੁਣ ਦੋ ਤਰ੍ਹਾਂ ਦਾ ਅਲਾਇੰਸ ਹੈ ਇੰਡੀਆ ਦੇ ਵਿੱਚ, ਇੱਕ ਇੰਡੀਆ ਅਲਾਇੰਸ ਹੈ, ਇੱਕ ਐਨ ਡੀ ਏ ਆ। ਸਾਡੇ ਤਾਂ ਪੰਜਾਬ ਵਾਲੇ ਤਾਂ ਕਿਸੇ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ। ਅਸੀਂ ਤਾਂ ਨਾ ਤਿੰਨਾਂ 'ਚ ਨਾ ਤੇਰਾਂ 'ਚ ਰਹੇ, ਅਸੀਂ ਕਿਹੜੇ ਅਲਾਇੰਸ 'ਚ ਹੈ ਕੋਈ ਸਪਸ਼ਟ ਕਰ ਸਕਦੇ ਆ? ਨਾ ਬਹੁਜਨ ਸਾਹਿਬ ਨੇ ਸਪਸ਼ਟ ਕੀਤਾ, ਨਾ ਮਾਨ ਸਾਹਿਬ ਸਪਸ਼ਟ ਕਰਦੇ ਆ ਵੀ ਮੈਂ ਕਿਹਦੇ ਨਾਲ ਖੜੂੰਗਾ ਉੱਥੇ। ਹੁਣ ਜਦੋਂ ਵੋਟਾਂ ਪੈਣਗੀਆਂ ਫਿਰ ਇਹ ਐਨ ਡੀ ਏ ਨੂੰ ਪਾਉਣਗੇ, ਕਾਂਗਰਸ ਨੂੰ ਪਾਉਣਗੇ ਜਾਂ ਬੀਜੇਪੀ ਨੂੰ ਪਾਉਣਗੇ ਉੱਥੇ ਜਾ ਕੇ, ਹਨਾ? ਉਹ ਇਹ ਮਤਲਬ ਅਸਲ ਦੇ ਵਿੱਚ ਕੀ ਹੈ ਵੀ ਜਿਹੜਾ ਵਿਰੋਧ ਹੋ ਰਿਹਾ ਜਾਂ ਅਲਾਇੰਸ ਬਣ ਰਹੇ ਨੇਗੇ, ਅਲਾਇੰਸ ਵੀ ਕੋਈ ਇਹ ਨਹੀਂ ਹੈਗਾ ਵੀ ਅਲਾਇੰਸ ਦਾ ਕੋਈ ਸਿਧਾਂਤ ਹੈ ਇੰਡੀਆ ਦਾ ਜਾਂ ਮਤਲਬ ਦੂਸਰਾ ਜਿਹੜਾ ਅਲਾਇੰਸ ਇਹਨਾਂ ਦਾ ਹੁਣ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਹੋਏ ਨੇਗੇ, ਇਹਨਾਂ ਦਾ ਕੋਈ ਸਿਧਾਂਤ ਨਹੀਂ ਹੈਗਾ। ਸਿਰਫ ਤੇ ਸਿਰਫ ਕੀ ਹੈ, ਅਲਾਇੰਸ ਬਣਦੇ ਆ ਵੀ ਮੋਦੀ ਹਟਾਉਣਾ। ਉਹ ਮੋਦੀ ਦੇ ਵਿਰੋਧ ਵਿਰੋਧ ਵਾਲੇ ਇੱਕ ਪਾਸੇ ਇਕੱਠੇ ਹੋ ਕੇ ਮੋਦੀ ਹਟਾਉਣਾ ਆਪਾਂ, ਉਹ ਕਾਂਗਰਸ ਦੇ ਵਿਰੋਧ ਵਾਲੇ ਦੂਜੇ ਪਾਸੇ ਇਕੱਠੇ ਹਾਂ, ਵੱਡੇ, ਹਾਂ, ਇਹ ਇਸ ਗੱਲ ਤੇ ਸਿਰਫ ਅਲਾਇੰਸ ਅਲਾਇੰਸ ਦਾ ਕੋਈ ਮੁੱਦਾ ਤਾਂ ਹੋਣਾ ਚਾਹੀਦਾ ਨਾ।
ਵੱਡਾ ਖਤਰਾ ਤੇ ਵੱਡੇ ਖਤਰਾ।
ਹੁਣ ਇੱਕ ਪਾਸੇ ਜਿਹੜਾ ਐਨ ਡੀ ਏ ਆ ਮਨਪ੍ਰੀਤ ਜੀ, ਐਨ ਡੀ ਏ ਦਾ ਇੱਕ ਏਜੰਡਾ, ਉਹ ਕਹਿੰਦੇ ਆ ਵੀ ਅਸੀਂ ਇੱਕ ਰਾਸ਼ਟਰ, ਇੱਕ ਦੇਸ਼, ਇੱਕ ਬੋਲੀ, ਇੱਕ ਭਾਸ਼ਾ ਅਸੀਂ ਕਰਨੀ ਹੈਗੀ, ਹਿੰਦੂ ਰਾਸ਼ਟਰ ਬਣਾਉਣਾ, ਸਿੱਧੀ ਗੱਲ। ਉਹ ਆਪਦੀ ਉਸ ਗੱਲ ਤੇ ਉਹ ਖੜੇ ਨੇਗੇ, ਉਸ ਗੱਲ ਨਾਲ ਉਹਨਾਂ ਦਾ ਸਪਸ਼ਟ ਹੈ ਉਹ। ਪਰ ਸਾਡਾ ਦੂਜੇ ਪਾਸੇ ਜਿਹੜੇ ਹੈਗੇ ਆ, ਜਿਹੜਾ ਇੰਡੀਆ ਗੱਠਜੋੜ ਹੈ, ਇਹਨਾਂ ਨੇ ਕਦੇ ਕਿਹਾ ਵੀ ਅਸੀਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ?
ਉਹ ਤਾਂ ਕਹਿੰਦੇ ਕਿ ਸੈ- ਇਹ ਵੀ ਤੇ ਸੈਂਟਰ ਮਜ਼ਬੂਤ ਕਰੀ ਜਾਂਦੇ, ਉਹ ਵੀ ਸੈਂਟਰ ਮਜ਼ਬੂਤ ਕਰੀ ਜਾਂਦੇ ਆ। ਰਾਜਾਂ ਦੇ ਹੱਕ ਸਾਰੇ ਖਾ ਰਹੇ ਨੇ। ਰਾਜਾਂ ਦੀ ਗੱਲ ਕਿੱਥੇ ਕੌਣ ਕਰੂਗਾ? ਕੋਈ ਵੀ ਨਹੀਂ ਕਰ ਰਿਹਾ ਹੈਗਾ। ਅੱਜ ਅੱਜ ਰਾਜਾਂ ਅੱਜ ਸਭ ਤੋਂ ਵੱਧ ਖਤਰਾ ਤਾਂ ਇਹੀ ਹੈ ਨਾ ਵੀ ਰਾਜਾਂ ਦੇ ਜੇ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ, ਉਹ ਮਿਊਨਿਸਪੈਲਿਟੀਆਂ ਬਣਾ ਕੇ ਰੱਖਦੀਆਂ ਨੇ, ਅਧਿਕਾਰ ਹੀ ਨਹੀਂ ਉਹਨਾਂ ਕੋਲੇ ਕੋਈ, ਸਾਰੇ ਅਧਿਕਾਰ ਸੈਂਟਰ ਲੈ ਗਿਆ। ਤੇ ਹੁਣ ਇਹ ਰਾਜਾਂ ਦੀ ਲੜਾਈ ਕੌਣ ਲੜੂਗਾ? ਇਹ ਸਪਸ਼ਟ ਹੀ ਨਹੀਂ ਹੈ ਕਿਸੇ ਕਿਹੜੇ ਏਜੰਡੇ 'ਚ ਸਪਸ਼ਟ ਕੀਤਾ ਇਹਨਾਂ ਨੇ, ਕਿਹੜੇ ਅਲਾਇੰਸ ਨੇ ਸਪਸ਼ਟ ਕੀਤਾ ਵੀ ਅਸੀਂ ਰਾਜਾਂ ਦੇ ਵੱਧ ਅਧਿਕਾਰਾਂ ਦੇ ਹੱਕ ਦੇ ਮ- ਮੰਗ ਦੇ ਵਿੱਚ ਆਂਗਾ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਅੱਜ ਕਿੱਧਰ ਗਿਆ ਉਹ? ਮਤਲਬ ਅੱਜ ਸਾਰੀਆਂ ਧਿਰਾਂ ਰੋ ਰਹੀਆਂ ਨੇ ਸਾਰੀਆਂ। ਉਹ ਤਾਮਿਲਨਾਡੂ ਵਾਲੇ ਵੀ ਰੋ ਰਹੇ ਨੇ, ਉਹ ਬੰਗਾਲ ਵਾਲੇ ਵੀ ਰੋ ਰਹੇ ਨੇ ਵੀ ਸਾਡੇ ਤੇ ਜੀ ਸਾਡਾ ਜੀਐਸਟੀ ਦਾ ਸਾਰਾ ਪੈਸਾ ਸੈਂਟਰ ਖਾ ਜਾਂਦਾ, ਸਾਡੇ ਕੋਲੇ ਕੁਝ ਨਹੀਂ ਆਉਂਦਾ ਹੈਗਾ। ਪਰ ਜਦੋਂ ਅਸੀਂ ਸਿੱਖਾਂ ਨੇ ਉਹ ਮੰਗ ਉਠਾਈ ਵੀ ਅਨੰਦਪੁਰ ਸਾਹਿਬ ਸੰਘੀ ਢਾਂਚੇ ਦੀ ਗੱਲ ਕਰਦੇ ਆ, ਫੈਡਰਲ ਢਾਂਚੇ ਦੀ ਗੱਲ ਕਰਦੇ ਆ, ਤੇ ਸਾਨੂੰ ਵੱਖਵਾਦੀ ਕਹਿੰਦੇ ਸੀ ਉਹੀ ਲੋਕ।
ਸੰਘੀ ਢਾਂਚੇ ਨੂੰ ਮਜ਼ਬੂਤ ਕਰਨ,
ਸਾਨੂੰ ਸਾਨੂੰ ਉਸ ਗੱਲ ਨੂੰ, ਉਹ ਅਨੰਦਪੁਰ ਦੇ ਮਤੇ ਨੂੰ ਅੱਜ ਵੀ ਵੱਖਵਾਦੀ ਦੱਸੀ ਜਾਂਦੇ ਆ ਤੇ ਰੋ ਸਾਰੇ ਰਹੇ ਨੇ ਉਸ ਗੱਲ ਨੂੰ। ਮਤਲਬ ਇਹਨੂੰ ਏਜੰਡਾ ਨਹੀਂ ਬਣਾ ਰਹੇ ਹੈਗੇ ਕੋਈ ਵੀ। ਜਿਹੜਾ ਦੋਨੇ ਧਿਰਾਂ ਨੇਗੀਆਂ, ਦੋਨੇ ਧਿਰਾਂ 'ਚ ਸਾਡੀ ਪੰਜਾਬ ਵਾਲਿਆਂ ਦੀ ਸ਼ਮੂਲੀਅਤ ਨਹੀਂ ਹੋ ਰਹੀ। ਨਾ ਤਾਂ ਅਕਾਲੀ ਦਲ ਨੂੰ ਕਿਸੇ ਨੇ ਕਿਸੇ ਵਿੱਚ ਪਾਇਆ, ਨਾ ਮਤਲਬ ਅੱਜ ਬਹੁਜਨ ਉਹਦੇ ਵਿੱਚ ਹੈ ਕਿਸੇ ਅਲਾਇੰਸ 'ਚ ਹੈ, ਨਾ ਹੀ ਮਤਲਬ ਮਾਨ ਸਾਹਿਬ।
ਕਿਤੇ ਨਾ ਕਿਤੇ ਉਹਨਾਂ ਦੋਨਾਂ ਤਿੰਨ ਧਿਰਾਂ ਦੀ ਅੱਖ ਵੀ ਹੋ ਰਹੀ ਹੈ ਪੰਜਾਬ ਨੂੰ ਦੇਖਣ ਦੀ।
ਹਾਂ, ਉਹ ਉਹ ਉਹਨਾਂ ਦਿਨ ਉਹਨਾਂ ਦੀ ਅੱਖ ਹੋਰ ਹੈਗੀ ਤੇ ਧਿਰਾਂ ਉੱਥੇ ਉਹ ਵੱਡੀਆਂ ਦੋਨੇ ਉਹੀ ਨੇਗੀਆਂ। ਹੁਣ ਅਸੀਂ ਕਿਹਦੇ ਨਾਲ ਖੜਾਂਗੇ, ਕੀ ਕਰਾਂਗੇ? ਸਾਡੇ ਕੋਲੇ ਬਹੁਤ ਕੁਝ ਹੈ ਜਿਹੜਾ ਹਜੇ ਸਪਸ਼ਟ ਹੀ ਨਹੀਂ ਹੈਗਾ, ਸਾਡੇ ਆਗੂਆਂ ਦਾ ਹੀ ਸਪਸ਼ਟ ਨਹੀਂ ਹੈ।
ਸਾਡਾ ਕਿਹੜਾ ਨਾ ਸਾਡਾ ਕਿਹੜਾ ਵੱਡਾ ਦੁਸ਼ਮਣ ਹੈ, ਕਿਹੜਾ ਛੋਟਾ ਦੋਸਤ ਹੈ, ਜਾਂ ਕਿਹੜਾ ਵੱਡਾ ਦੋਸਤ ਹੈ, ਕਿਹੜਾ ਛੋਟਾ, ਇਹਦੀ ਪਹਿਚਾਣ ਨਹੀਂ ਹੈ ਨਾ
ਹਾਂ, ਕਿਹੜਾ ਅਸੀਂ ਹੂੰ ਛੋਟਾ ਦੋਸਤ ਆ। ਹਾਂ, ਬਿਲਕੁਲ ਬਿਲਕੁਲ। ਅਸੀਂ ਹੋਰ ਮੁੱਦਿਆਂ ਤੇ ਲੜ ਰਹੇ ਹਾਂ, ਜਿਹੜੀ ਅਸਲੀ ਸਾਡੀ ਲੜਾਈ ਆ ਉਸ ਵੱਲ ਸਾਡਾ ਮੈਨੂੰ ਲੱਗਦਾ ਵੀ ਕਿਸੇ ਵੀ ਧਿਰਾਂ ਦਾ ਧਿਆਨ ਹੀ ਨਹੀਂ ਹੈਗਾ ਜੀ।
ਵੀ ਪਿੱਛੇ ਆ। ਤਾਂ ਫਿਲਹਾਲ ਜੀ ਸੰਗਰੂਰ ਤੋਂ, ਸੰਗਰੂਰ ਦੇ ਬਰਨਾਲਾ ਤੋਂ ਅਸੀਂ ਤੁਹਾਡੇ ਨਾਲ ਜੁੜੇ ਹੋਏ ਸੀ।